ਕਿ ਇੱਕ ਗਰੀਬ ਪਰਿਵਾਰ, ਉੱਤੋਂ ਦੋਨੇ ਜਾਣੇ ਹੈਂਡੀਕੈਪਟ, ਹਾਲਾਤ ਵੀ ਇੰਨੇ ਮਾੜੇ ਕਿ ਜਿਹੜੇ ਮੀਂਹ ਦੇ ਨਾਲ ਜਿਹੜੀ ਛੱਤ ਲਗਾਤਾਰ ਚੋ ਰਹੀ ਆ, ਬਾਲਿਆਂ ਵਾਲੀ ਛੱਤ ਆ।
ਇੱਕ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਸੀ, ਇੱਕ ਮੰਨ ਲਾ ਜਦੋਂ ਗੁੜੀਆ ਹੋਈ ਉਹਦੇ ਜਨਮ ਲੈਣ ਸਾਰ ਹੀ ਪੋਟੀ ਵਾਲੀਆਂ ਨੋ- ਨਾੜੀਆਂ ਬਲੋਕ ਸੀਗੀਆਂ, ਉਹਦੇ ਕਾਰਨ ਵੀ ਮੰਨ ਲਾ ਜ਼ਹਿਮਤਾਂ ਨੇ ਹਰਾਤਾ ਜੀ।
ਤੁਸੀਂ ਕਿਸੇ ਨੂੰ ਦੱਸੀ ਹੁਣ ਗੱਲ ਵੀ ਐਂ ਕਰਕੇ ਗੁਜ਼ਾਰਾ ਹੋਇਆ ਜਾਂ ਪਹਿਲੀ ਵਾਰੀ ਗੱਲ ਕਰਨ ਲੱਗਿਆ ਸਾਡੇ?
ਪਹਿਲੀ ਵਾਰੀ ਪਹਿਲੀ ਵਾਰੀ ਗੱਲ ਕਰਨ ਲੱਗਾ, ਨਾ ਹੀ ਕਿਤੇ ਅੱਗੇ ਇੰਨੇ ਮਾੜੇ ਹਾਲਾਤ ਹੋਏ ਜੀ। ਵਧੀਆ ਜੂਨ ਗੁਜ਼ਾਰਾ, ਰੋਟੀ ਖਾਈ ਜਾਂਦੇ ਸੀ ਵਧੀਆ ਜੀ, ਹੁਣ ਰੋਟੀ ਤੋਂ ਵੀ ਜੀ ਮੰਦਾ ਹਾਲ ਆ।
ਵੀ ਅੱਜ ਤੋਂ ਬਾਅਦ ਅਸੀਂ ਵੀ ਦੂਜੇ ਨਕਲ ਲੈਂਦੇ ਬਹੁਤ ਔਖੇ ਹੋਏ ਪਏ, ਸਾਡਾ ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਪਏ। ਵੀ ਇਹ ਹੀ ਕਹਿੰਦੇ ਹਾਂ ਆਪਾਂ ਮਦਦ ਚਾਹੁੰਦੇ ਹਾਂ ਹਰ ਇੱਕ ਭੈਣ ਭਰਾ ਤੋਂ, ਜੋ ਵੀ ਕਰਦੇ ਆ ਆਪਣੇ ਲਈ ਠੀਕ ਹੀ ਕਰਨਗੇ।
ਐਂ ਹੋਈ ਜਾਂਦਾ ਜੀ, ਇੱਦਾਂ ਤਾਂ ਖੁਦਕੁਸ਼ੀ ਕਰ ਲਗੇ, ਇੰਨੀ ਤੰਗੀ ਹੈ ਜੀ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਰਾਜਿਆਣੇ ਤੋਂ। ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਕ ਗਰੀਬ ਪਰਿਵਾਰ, ਉੱਤੋਂ ਦੋਨੇ ਜਾਣੇ ਹੈਂਡੀਕੈਪਟ ਤੇ ਘਰ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲਾਤ ਆ। ਹਾਲਾਤ ਵੀ ਇੰਨੇ ਮਾੜੇ ਕਿ ਜਿਹੜੇ ਮੀਂਹ ਦੇ ਨਾਲ ਜਿਹੜੀ ਛੱਤ ਲਗਾਤਾਰ ਚੋ ਰਹੀ ਆ, ਬਾਲਿਆਂ ਵਾਲੀ ਛੱਤ ਆ। ਤੇ ਬਾਈ ਹੁਣੀ ਜੌਬ ਕਰਦੇ ਸੀਗੇ ਡਾਕਖਾਨੇ ਦੇ ਵਿੱਚ, ਉਹ ਵੀ ਇਹਨਾਂ ਦੀ ਜੌਬ ਛੁੱਟ ਗਈ। ਘਰ ਦਾ ਗੁਜ਼ਾਰਾ ਬੇਹੱਦ ਹੀ ਮੁਸ਼ਕਲ ਆ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ?
ਬਲਦੇਵ ਸਿੰਘ ਜੀ।
ਕਿਹੜਾ ਪਿੰਡ ਆ?
ਰਾਜੇਆਣਾ ਜੀ।
ਬਾਈ ਜੀ, ਕੀ ਕਹਾਣੀ ਆ ਸਾਰੀ ਦੱਸ ਸਕਦੇ ਹੋ ਤੁਸੀਂ ਦਰਸ਼ਕਾਂ ਨੂੰ?
ਹਾਂਜੀ, ਇੱਕ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਸੀ, ਇੱਕ ਮੰਨ ਲਾ ਜਦੋਂ ਗੁੜੀਆ ਹੋਈ ਉਹਦੇ ਜਨਮ ਲੈਣ ਸਾਰ ਹੀ ਪੋਟੀ ਵਾਲੀਆਂ ਨੋ- ਨਾੜੀਆਂ ਬਲੋਕ ਸੀਗੀਆਂ, ਉਹਦੇ ਕਾਰਨ ਵੀ ਮੰਨ ਲਾ ਜ਼ਹਿਮਤਾਂ ਨੇ ਹਰਾਤਾ ਜੀ, ਜਮਾਂ ਵੀ ਮੰਨ ਲਾ ਵੀ ਹਾਰ ਗਏ, ਹੁਣ ਵੀ ਰੋਟੀ ਦਾ ਗੁਜ਼ਾਰਾ ਵੀ ਨਹੀਂ ਹੋ ਰਿਹਾ ਜੀ।
ਅੱਛਾ।
ਹਾਂਜੀ, ਬਹੁਤ ਜਾਣੀ ਕਿ ਮਾੜੇ ਹਾਲਾਤ ਆ।
ਤੇ
ਬੱ ਬੇਟਾ ਮੇਰਾ ਪੜ੍ਹਦਾ ਸੀਗਾ, ਨਾਮ ਉਹਦੀ ਐਤਕੀ ਮੰਨ ਲਾ ਫੀਸ ਭਰੀ, ਪੇਪਰਾਂ ਵਿੱਚੋਂ ਰਹਿ ਗਿਆ ਵਿਚਾਰਾ, ਪੇਪਰ ਨਹੀਂ ਕਰਾ ਰਿਹਾ, ਸਕੂਲ ਨਹੀਂ ਜਾਂਦਾ ਹੁਣ।
ਅੱਛਾ ਅੱਛਾ, ਕਿਹੜੇ ਸਕੂਲ 'ਚ ਪੜ੍ਹਦਾ ਬਾਈ?
ਹਾਂਜੀ, ਕੋਟਲਾ ਮੇਰ ਸਿੰਘ ਵਾਲਾ, ਮਨਜੀਤ ਵਾਲਾ ਜੀ।
ਅੱਛਾ, ਅੱਗੋਂ- ਹਰਗੋਬਿੰਦ ਸਕੂਲ।
ਹਾਂਜੀ, ਹਰਗੋਬਿੰਦ ਸਕੂਲ 'ਚ ਜੀ।
ਅੱਛਾ, ਹੁਣ ਦੇ ਘਰੇ ਬੈਠਾ ਬੱਚਾ?
ਹਾਂਜੀ, ਬੱਚਾ ਘਰੇ ਬੈਠਾ ਜੀ। ਸਥਿਤੀ ਮਾੜੀ ਹੋ ਗਈ ਜੀ, ਬਾਹਲੀ ਮਾੜੀ ਹੋ ਗਈ।
ਪਹਿਲਾਂ ਕਦੇ ਕੰਮ ਕਰਦੇ ਸੀ ਬਾਈ?
ਹਾਂਜੀ, ਪਹਿਲਾਂ ਇੱਥੇ ਹੀ ਕੰਮ ਕਰਦਾ ਸੀਗਾ, ਜਿਵੇਂ ਮੰਨ ਲਾ ਕੰਮ ਧੰਦਾ ਕਰ ਡਾਕਖਾਨੇ ਹੀ ਕਰਦਾ ਜੀ, ਉੱਥੇ ਮੇਰੀ ਥਾਂ 'ਤੇ ਬੰਦਾ ਪ੍ਰਾਈਵੇਟ ਆ ਗਿਆ ਜੀ।
ਅੱਛਾ ਅੱਛਾ ਜੀ।
ਹਾਂਜੀ, ਵੀ ਪਹਿਲਾਂ ਆਪਣਾ ਫੀਡ ਫੂਡ ਦਾ ਕੰਮ ਧੰਦਾ ਚੱਲਦਾ ਸੀ, ਹੁਣ ਫੀਡ ਦਾ ਵੀ ਸਾਡਾ ਕਾਰੋਬਾਰ ਜਮਾਂ ਬੰਦ ਪਿਆ, ਪੈਸੇ ਟਕੇ ਵੱਲੋਂ ਜੀ।
ਓਕੇ ਜੀ।
ਹਾਂਜੀ, ਵੀ ਹੁਣ ਦੁਕਾਨ ਵੀ ਬੰਦ ਹੀ ਪਈ, ਜਿਵੇਂ ਆਪਣੀ ਕਿਰਾਏ 'ਤੇ ਦੁਕਾਨ ਲਈ ਹੋਈ ਸੀ, ਵੀ ਮੰਨ ਲਓ ਹੁਣ ਬੰਦ, ਕੰਮ ਜਮਾਂ ਠੱਪ ਆ ਜੀ, ਕੋਈ ਗੁਜ਼ਾਰਾ ਹੈ ਨਹੀਂ, ਕੋਈ ਮਾਲ ਨਹੀਂ ਗਾ ਦੁਕਾਨ ਦੇ ਵਿੱਚ।
ਜੀ ਜੀ। ਅੱਛਾ, ਠੀਕ ਹੈ।
ਹਾਂਜੀ, ਦੁਕਾਨ ਆਪਣੀ ਫੀਡ ਦੀ ਸੀਗੀ।
ਦੁਕਾਨ ਕਾਹਦੀ ਸੀ ਬਾਈ? ਅੱਛਾ, ਫੀਡ ਦੀ ਸੀ।
ਹਾਂਜੀ।
ਓਕੇ।
ਹਾਂਜੀ।
ਅਮ ਜਿਹੜਾ ਬਾਈ ਦੱਸਦਾ, ਕਹਿੰਦੇ ਬਈ ਮੈਂ ਡਾਕਖਾਨੇ ਵਿੱਚ ਕੰਮ ਕਰਦਾ ਸੀਗਾ, ਡਾਕਖਾਨੇ ਦੇ ਵਿੱਚ ਵੀ ਜਿਹੜੀ ਬੰਦਾ ਆ ਗਿਆ ਤੇ ਜਿਹੜੀ ਜੋਬ ਆ ਮੇਰੀ ਛੁੱਟ ਗਈ। ਫੀਡ ਦਾ ਕੰਮ ਆ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਦਰਸ਼ਕਾਂ ਅੱਗੇ ਕਿ ਜਿਹੜਾ ਬਾਈ ਦੀ ਜ਼ਰੂਰ ਬਾਂਹ ਫੜੋ। ਜਿਵੇਂ ਅੱਗੇ ਤੁਸੀਂ ਸਾਡੀਆਂ ਵੀਡੀਓ ਦੇਖ ਕੇ ਮਦਦ ਲਈ ਅੱਗੇ ਆ- ਆਏ ਹੋ, ਉਸੇ ਵਾਸਤੇ ਅਸੀਂ ਜਿਹੜਾ ਬਾਈ ਦਾ ਅ, ਜਿਹੜਾ ਸਕੈਨ ਕੋਡ ਹੋਊਗਾ ਅਸੀਂ ਉਹ ਵੀ ਥੱਲੇ ਪਾਵਾਂਗੇ ਖਬਰ ਦੇ ਵਿੱਚ, ਤੇ ਜਿਹੜਾ ਅਸੀਂ ਖਬਰ ਦੇ ਵਿੱਚ ਜਿਹੜਾ ਬਾਈ ਦਾ ਅਕਾਊਂਟ ਨੰਬਰ ਦੇ ਦਾਂਗੇ, ਬਾਈ ਦਾ ਐਡਰੈਸ ਤੁਹਾਨੂੰ ਦੱਸ ਦਿੱਤਾ। ਤੁਸੀਂ ਬਾਈ ਦੀ ਜ਼ਰੂਰ ਮਦਦ ਕਰੋ। ਬਾਈ ਜੀ, ਹੋਰ ਕੁਝ ਕਹਿਣਾ ਚਾਹੁੰਦੇ? ਲੋਕ ਆਪਣੇ ਬਹੁਤ ਵੱਡੇ ਆ, ਬਾਂਹ ਫੜ ਦੇਣਗੇ।
ਹਾਂਜੀ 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 ਹਾਂਜੀ
ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਆਹ ਗੱਲਬਾਤ ਆ। ਪਿੰਡ ਲੋਕ ਕੋਈ ਪਿੰਡ 'ਚ ਕੋਈ ਗੱਲ ਦੱਸੀ ਗੱਲਬਾਤ, ਪਿੰਡ ਕੀ ਕਹਿੰਦਾ?
ਹਾਂਜੀ।
ਪਿੰਡ ਵੱਲੋਂ ਕੋਈ ਮਦਦ ਆਈ ਤੁਹਾਨੂੰ?
ਨਹੀਂ, ਪਿੰਡ ਵੱਲੋਂ ਕੋਈ ਨਹੀਂ ਆਈ ਮਦਦ ਮੈਨੂੰ ਇਹ ਅੱਗੇ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਸੀ ਜੀ, ਵਧੀਆ ਗੁਜ਼ਾਰਾ ਹੁੰਦਾ ਸੀ।
ਤੁਸੀਂ ਕਿਸੇ ਨੂੰ ਦੱਸੀ ਹੁਣ ਗੱਲ ਵੀ ਐਂ ਕਰਕੇ ਗੁਜ਼ਾਰਾ ਹੋਇਆ ਜਾਂ ਪਹਿਲੀ ਵਾਰੀ ਗੱਲ ਕਰਨ ਲੱਗਿਆ ਸਾਡੇ?
ਨਹੀਂ, ਪਹਿਲੀ ਵਾਰੀ ਪਹਿਲੀ ਵਾਰੀ ਗੱਲ ਕਰਨ ਲੱਗਾ, ਨਾ ਹੀ ਕਿਤੇ ਅੱਗੇ ਇੰਨੇ ਮਾੜੇ ਹਾਲਾਤ ਹੋਏ ਜੀ। ਵਧੀਆ ਜੂਨ ਗੁਜ਼ਾਰਾ, ਰੋਟੀ ਖਾਈ ਜਾਂਦੇ ਸੀ ਵਧੀਆ ਜੀ। ਹੁਣ ਰੋਟੀ ਤੋਂ ਵੀ ਜੀ ਮੰਦਾ ਹਾਲ ਆ।
ਪਿੰਡ ਕਿਸ ਕਹਿਣਾ ਚਾਹੁੰਦੇ?
ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਮਦਦ ਵੱਧ ਤੋਂ ਵੱਧ ਕਰਨ, ਵੀ ਬੇਟੇ ਨੂੰ ਪੜ੍ਹਾਉਣਾ ਜ਼ਰੂਰੀ ਹੈ, ਵੀ ਬੇਟੇ ਦੇ ਨਾਲ ਸਾਡੀ ਵੀ ਲਾਈਫ ਵਧੀਆ ਬਣਨੀ ਜ਼ਰੂਰੀ ਹੁੰਦੀ। ਵੀ ਅੱਜ ਤੋਂ ਬਾਅਦ ਅਸੀਂ ਵੀ ਦੂਜੇ ਨੱਕ ਲੈਂਦੇ ਬਹੁਤ ਔਖੇ ਹੋਏ ਪਏ, ਸਾਡਾ ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਪਏ। ਵੀ ਇਹੀ ਕਹਿੰਦੇ ਹਾਂ ਆਪਾਂ ਮਦਦ ਚਾਹੁੰਦੇ ਹਾਂ ਹਰ ਇੱਕ ਭੈਣ ਭਰਾ ਤੋਂ, ਜੋ ਵੀ ਕਰਦੇ ਆ ਆਪਣੇ ਲਈ ਠੀਕ ਹੀ ਕਰਨਗੇ।
ਕਿਹੜੀ ਕਲਾਸ 'ਚ ਪੜ੍ਹਦਾ ਬੇਟਾ?
ਚੌਥੀ ਕਲਾਸ 'ਚ ਪੜ੍ਹਦਾ ਜੀ।
ਮੇਰੇ ਹੱਥ ਪਿੰਡ ਬਹੁਤ ਵੱਡਾ, ਰਾਜਾਣਾ ਪਿੰਡ ਬਹੁਤ ਹੀ ਜ਼ਿਆਦਾ ਵੱਡਾ, ਕੋਈ ਫਰਕ ਨਹੀਂ ਪੈਂਦਾ ਗਾ। ਬੱਚੇ ਦੀ ਪੜ੍ਹਾਈ ਦਾ ਖਰਚਾ ਜ਼ਰੂਰ ਚੱਕੋ। ਅਸੀਂ ਆਪਦੇ ਦਾਨੀ ਸੱਜਣਾਂ ਨੂੰ ਵੀ ਕਹਿੰਦੇ ਹਾਂ ਵੀ ਜਿਹੜਾ ਕਿ ਜ਼ਰੂਰ ਬਾਈ ਦੀ ਬਾਂਹ ਫੜੋ ਇਸ ਟਾਈਮ। ਬਾਈ ਹੌਸਲਾ ਰੱਖ, ਕੋਈ ਗੱਲ ਨਹੀਂ। ਜਿਹੜੇ ਲੋਕ ਆ ਵੇਖੋ, ਹੜ੍ਹ ਪੀੜਤ ਦੇ ਲਈ ਲਗਾਤਾਰ ਟਰਾਲੀਆਂ ਭਰ ਭਰ ਰਾਸ਼ਨ ਜਾ ਰਿਹਾ, ਪਰ ਆਪਣੇ ਜਦੋਂ ਪਿੰਡਾਂ ਦੇ ਵਿੱਚ ਜਿਹੀਆਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤੇ ਵੀ ਜ਼ਰੂਰ ਬਾਂਹ ਫੜੋ। ਰਾਜਾਣਾ ਪਿੰਡ ਆ, ਬਹੁਤ ਵੱਡਾ ਪਿੰਡ ਆ, ਜਿਹੜਾ ਕਿ ਇਹ ਜ਼ਰੂਰ ਬਾਹਾਂ ਫੜਨ। ਤਿੰਨ ਪੰਚਾਇਤਾਂ ਬਣਦੀਆਂ ਰਾਜਾਣਾ ਦੇ ਵਿੱਚ। ਆਸੇ ਪਾਸੇ ਦੇ ਪਿੰਡ ਦੇ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ ਤਾਂ ਜ਼ਰੂਰ ਬਾਈ ਦੀ ਜਿਹੜੀ ਮਦਦ ਕਰੋ। ਸਾਡੇ ਰਾਹੀਂ ਕੋਈ ਮਦਦ ਕਰਨੀ ਚਾਹੁੰਦੇ, ਸਾਡੇ ਨਾਲ ਕੰਟੈਕਟ ਕਰ ਲਓ। ਅਸੀਂ ਜ਼ਰੂਰ ਜਿਹੜੀ ਆ ਚੌਥੀ ਕਲਾਸ ਦੇ ਵਿੱਚ ਬੱਚਾ। ਬਾਈ ਕਿੰਨਾ ਟਾਈਮ ਹੋ ਗਿਆ ਸਕੂਲ ਨਹੀਂ ਜਾਂਦਾ?
ਸਕੂਲ ਜੀ ਵੀਹ ਦਿਨ ਹੀ ਹੋ ਗਏ ਜੀ, ਵੀਹ ਪੱਚੀ ਦਿਨ ਹੋ ਗਏ।
ਹਜੇ ਕੁਛ ਨਹੀਂ ਵਿਗੜਿਆ ਹੈਗਾ, ਵੀਹ ਦਿਨ ਹੀ ਹੋਏ ਆ। ਅਤੇ ਮੈਂ ਕੋਸ਼ਿਸ਼ ਕਰਦਾ ਸਕੂਲ ਵਾਲਿਆਂ ਨਾਲ ਗੱਲਬਾਤ ਹੁੰਦੀ ਤਾਂ ਸਕੂਲ ਵਾਲਿਆਂ ਨੂੰ ਵੀ ਆਪਾਂ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ, ਜੇ ਇੱਕ ਚੋਂ ਨਹੀਂ ਬੱਚੇ 'ਚੋਂ ਕੁਛ ਬਣਦਾ ਤਾਂ ਤੁਸੀਂ ਬੱਚਾ ਜ਼ਰੂਰ ਪੜ੍ਹਾਓ, ਛੋਟਾ ਜਿਹਾ ਬੱਚਾ, ਪਰ ਜ਼ਰੂਰ ਤੁਸੀਂ ਬਾਂਹ ਜਿਹੜੀ ਉਹ ਦੋਨੇ ਪਰਿਵਾਰ ਫੜੋ, ਕਿਉਂਕਿ ਜੇ ਬਾਈ ਹੈਂਡੀਕੈਪਟ ਨਾ ਹੁੰਦਾ ਤਾਂ ਇਹ ਗੱਲ ਹੋਰ ਹੋਣੀ ਸੀਗੀ। ਹੈਂਡੀਕੈਪਟ ਹੋਣ ਦੇ ਨਾਤੇ ਘਰ ਦਾ ਗੁਜ਼ਾਰਾ ਬਹੁਤ ਹੀ ਔਖਾ, ਵੈਸੇ ਰਿਸੈਸ਼ਨ ਦੇ ਵਿੱਚ ਚੱਲ ਰਿਹਾ ਜਿਹਦੇ ਕਰਕੇ ਅਤੇ ਬਹੁਤ ਹੀ ਜ਼ਿਆਦਾ ਜਿਹੜੇ ਹਾਲਾਤ ਆ ਉਹ ਮਾੜੇ ਆ।
ਬਹੁਤ ਮਾੜੇ ਜੀ, ਐਂ ਹੋਈ ਜਾਂਦਾ ਜੀ, ਇੱਦਾਂ ਤਾਂ ਖੁਦਕੁਸ਼ੀ ਕਰ ਲਈਏ, ਇੰਨੀ ਤੰਗੀ ਹੈ ਜੀ।
ਨਹੀਂ, ਐਡੀ ਗੱਲ ਨਹੀਂ, ਕੋਈ ਗੱਲ। ਤੁਸੀਂ ਪਹਿਲੇ ਸਾਡੇ ਨਾਲ ਗੱਲ ਕੀਤੀ ਹੈ ਬਾਈ, ਬਾਈ ਬਣ ਕੇ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਜ਼ਰੂਰ ਆ ਜਿਹੜੀ ਉਹ ਬਾਂਹ ਇਹ ਪਰਿਵਾਰ ਦੀ ਫੜਿਓ। ਹਫ਼ਤੇ ਦਸਾਂ ਦਿਨਾਂ ਤੱਕ ਬਾਈ ਸਾਰਾ ਕੁਛ ਸੈੱਟ ਹੋ ਜਾਊਗਾ, ਅਸੀਂ ਤੁਹਾਡੇ ਨਾਲ ਵਾਅਦਾ ਕਰਕੇ ਚੱਲੇ ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਬਾਈ ਬਣ ਕੇ ਜ਼ਰੂਰ ਬਾਂਹ ਫੜੋ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਬੰਦਾ ਹੈਲਪ ਨਹੀਂ ਕਰ ਸਕਦਾ, ਸ਼ੇਅਰ ਜ਼ਰੂਰ ਕਰਿਓ। ਜਿਹੜਾ ਅਕਾਊਂਟ ਨੰਬਰ ਆ, ਸਕੈਨਰ ਹੈਗਾ ਬਾਈ ਤੁਹਾਡੇ ਕੋਲ? ਆਹ ਸਕੈਨਰ ਤੁਹਾਨੂੰ ਅਸੀਂ ਦੇ ਦਿੰਦੇ ਹਾਂ, ਉਹ ਜਿਹੜਾ ਤੁਸੀਂ ਆ ਜ਼ਰੂਰ ਆਹ ਵੇਖਿਓ ਅਤੇ ਜ਼ਰੂਰ ਜਿਹੜਾ ਮਦਦ ਆ ਉਹ ਬਾਈ ਤੱਕ ਜ਼ਰੂਰ ਪਹੁੰਚਾਇਓ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਪਿੰਡ ਰਾਜੇਆਣਾ।